ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਇਸ ਵੇਲੇ ਮੈਂ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਉਦੇਕਰਨ ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਚੋਣਾਂ ਦਾ ਮਾਹੌਲ ਹੈ, ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੀਆਂ ਵੋਟਾਂ ਪੱਕੀਆਂ ਕਰਨ ਵਾਸਤੇ ਕੀਤੇ ਜਾ ਰਹੇ ਚੋਣ ਪ੍ਰਚਾਰ ਦੇ ਦੌਰਾਨ ਕੁਝ ਅਜਿਹੇ ਕਾਂਡ ਵੀ ਉੱਭਰ ਕੇ ਸਾਹਮਣੇ ਆ ਜਾਂਦੇ ਹਨ ਕਿ ਕਿਸ ਤਰ੍ਹਾਂ ਸਿਆਸੀ ਧਿਰਾਂ ਆਪਣੇ ਹੀ ਸਮਰਥਕਾਂ, ਵੋਟਰਾਂ ਅਤੇ ਵੱਡੇ ਆਗੂਆਂ ਦਾ ਲਗਾਤਾਰ ਘਾਣ ਕਰ ਦਿੰਦੀਆਂ ਹਨ। ਇਸ ਵੇਲੇ ਪਿੰਡ ਉਦੇਕਰਨ ਵਿੱਚ ਸਾਡੇ ਨਾਲ ਪੂਰੀ ਪੰਚਾਇਤ ਜੁੜੀ ਹੈ। ਪੰਚਾਇਤ ਦੇ ਵਿੱਚ ਮੌਜੂਦ ਕੁਝ ਲੋਕ ਦੱਸਦੇ ਹਨ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜੇਲ੍ਹਾਂ ਵੀ ਕੱਟੀਆਂ ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਇਹਨਾਂ ਲੋਕਾਂ ਨਾਲ ਕੀ ਕੀਤਾ, ਤਾਂ ਸਾਰੀ ਤਸਵੀਰ ਤੁਹਾਡੇ ਤੱਕ ਲੈ ਕੇ ਆਵਾਂਗੇ। ਕੈਮਰਾ ਪਰਸਨ ਦੂਜੇ ਪਾਸੇ ਜਾਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਸਵਾਗਤ ਹੈ ਬਾਈ ਜੀ India News Punjab 'ਚ।
ਸਵਾਗਤ ਜੀ ਤੁਹਾਡਾ ਟੀਮ ਦਾ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਕੌਰਾ ਸਿੰਘ।
ਵੀਰ ਜੀ, ਕੀ ਮਸਲਾ ਸੀ ਜਿਹਦੇ ਕਰਕੇ ਤੁਹਾਡੇ ਪਰਿਵਾਰ ਨੇ ਵੱਡੇ ਬਾਦਲ ਨਾਲ ਜੇਲ੍ਹ ਕੱਟੀ ਸੀ?
ਮਸਲਾ ਤਾਂ ਇਹ ਸੀ ਕਿ ਵੱਡੇ ਬਾਦਲ ਨੇ ਉਦੋਂ ਪੰਜਾਬੀ ਸੂਬੇ ਦਾ ਰੌਲਾ ਸੀ ਤੇ ਉਸ ਕਰਕੇ ਕੱਟੀ ਸੀ, ਨਾਲ ਸੀ ਬਾਦਲ ਸਾਹਿਬ ਦੇ, ਤਿੰਨ ਮਹੀਨੇ ਲਾ ਕੇ ਆਏ ਸੀ ਹਾਂਜੀ, ਹਿਸਾਰ ਜੇਲ੍ਹ 'ਚ।
ਜੀ, ਜੀ, ਜੇਲ੍ਹ ਦੇ ਵਿੱਚ। ਤੇ ਤੁਸੀਂ ਹਿਸਾਰ ਜੇਲ੍ਹ 'ਚ। ਤੇ ਅਕਾਲੀ ਦਲ ਨੇ ਤੁਹਾਡੇ ਨਾਲ ਕੀ ਟ੍ਰੈਜੇਡੀ ਕੀਤੀ? ਕਿਹੜੇ ਕਿਹੜੇ ਬੰਦੇ ਸੀ ਉਹਦੇ ਵਿੱਚ?
ਇਹ 'ਚ ਜੋਰਾ ਸਿੰਘ ਮਾਨ ਐਮਪੀ,
ਜੀ,
ਉਹਦੇ ਦੋਵੇਂ ਮੁੰਡੇ ਆ, ਨਰਦੇਵ ਸਿੰਘ ਤੇ ਵਰਦੇਵ ਸਿੰਘ, ਜਿਹੜੇ ਹੁਣ ਇਸ ਟਾਈਮ ਐਮਪੀ ਦੀ ਚੋਣ ਲੜ ਰਹੇ।
ਕਿਹੜੇ ਕਿਹੜੇ ਜੀ? ਜਿਹੜੇ ਜਿਹੜੇ ਬੇਟੇ ਚੋਣ ਲੜ ਰਹੇ ਆ। ਕੀ ਕੀਤਾ ਜੀ ਇਹਨਾਂ ਨੇ?
ਇਹ ਸਾਡੇ ਜ਼ਮੀਨ ਦਾ ਰੌਲਾ ਜੀ।
ਕਿੰਨੀ ਜ਼ਮੀਨ ਦਾ ਜੀ?
ਜ਼ਮੀਨ ਸਾਢੇ ਚਾਰ ਕਿੱਲਿਆਂ ਦਾ ਰੌਲਾ, ਛੇ ਕਿੱਲਿਆਂ ਦਾ ਰੌਲਾ ਸੀ, ਡੇਢ ਕਿੱਲਾ ਅਸੀਂ ਵਿੱਚੋਂ ਲਈ ਸੀ ਤੇ ਸਾਢੇ ਚਾਰ ਵਿੱਚੋਂ ਇਹਨਾਂ ਨੇ ਲਿਖਾ ਲਈ ਸੀ।
ਕੁੱਲ ਇਹ ਗਲਤ ਤਰੀਕੇ ਨਾਲ ਕਿੰਨੀ ਜ਼ਮੀਨ ਆਪਦੇ ਨਾਂ ਕਰਾ ਚੁੱਕੇ ਆ?
ਤੀਹ ਕਿੱਲੇ।
ਤੀਹ ਕਿੱਲੇ। ਤੇ ਇਹਦੇ ਕੇਸ ਵਗੈਰਾ ਕਿੱਥੇ ਚੱਲੇ ਆ?
ਇਹਦੇ ਕੇਸ ਹਾਈ ਕੋਰਟ ਵੀ ਚੱਲਿਆ ਜੀ, ਮੁਕਤਸਰ ਚੱਲਿਆ, ਫਿਰ ਹਾਈ ਕੋਰਟ, ਹੁਣ ਸੁਪਰੀਮ ਕੋਰਟ ਆ, ਉਹਨਾਂ ਨੇ ਸਟੇ ਦਿੱਤਾ ਸੀ।
ਇੱਕ ਦੱਸ ਰਿਹਾ ਵੀ ਇਸ ਕੇਸ ਦੇ ਦੌਰਾਨ ਜਿਹੜੀ ਤੀਹ ਕਿੱਲੇ ਜ਼ਮੀਨ ਇਹਨਾਂ ਨੇ ਆਪਣੇ ਨਾਂ ਕਰਾ ਲਈ ਸੀ, ਤੁਹਾਨੂੰ ਵੀ ਜੇਲ੍ਹਾਂ ਵਗੈਰਾ 'ਚ ਕਾਫੀ ਲੰਮਾ ਸਮਾਂ ਲਾਉਣਾ ਪਿਆ। ਕੀ ਸੀ ਉਹ ਮਾਮਲਾ?
ਮੈਂ ਬਾਰਾਂ ਸਾਲ ਕੱਟਿਆ ਜੀ ਜੇਲ੍ਹ 'ਚ।
ਕੀ ਮਾਮਲਾ ਸੀ ਜਿਹਦੇ 'ਚ ਤੁਸੀਂ ਬਾਰਾਂ ਸਾਲ ਜੇਲ੍ਹ 'ਚ ਲਾਏ ਆ?
ਉਹਦੇ 'ਚ ਮੇਰਾ ਮੈਡੀਕਲ ਸਟੋਰ ਸੀ, ਪਾਊਡਰ ਪਵਾਤਾ ਜੀ,
ਜੀ।
ਗੋਲੀਆਂ ਕਟਾ ਕੇ ਪਾਊਡਰ ਪਵਾਤਾ, ਉਹਦੇ ਵਿੱਚ ਮੈਨੂੰ ਜੇਲ੍ਹ ਜਾਣਾ ਪਿਆ ਜੀ। ਐਂਡੀ ਵਜ੍ਹਾ ਜ਼ਮੀਨ ਹੀ ਆ ਜੀ, ਮੈਂ ਤੁਰਦਾ ਫਿਰਦਾ ਸੀ ਇਸ ਕਰਕੇ ਤਰੀਕਾ।
ਵਜ੍ਹਾ ਕੀ ਸੀ ਕੇਸ ਪਾਉਣ ਦੀ? ਜ਼ਮੀਨ ਹੀ ਹੈ ਜੀ। ਹੋਰ ਲੋਕ ਜੁੜੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕਾਕਾ ਸਿੰਘ ਜੀ।
ਵੀਰ ਜੀ, ਜੋ ਇਹਨਾਂ ਨੇ ਕੌਰਾ ਜੀ ਨੇ ਦੋਸ਼ ਲਾਏ ਆ, ਇਹ ਸੱਚ ਹੈ, ਝੂਠ ਹੈ? ਤੁਸੀਂ ਵੀ ਪਿੰਡ ਦੀ ਪੂਰੀ ਪੰਚਾਇਤ ਖੜੇ ਹੋ, ਹਾਜ਼ਰ ਨਾਜ਼ਰ ਪਰਮਾਤਮਾ ਨੂੰ ਮੰਨ ਕੇ ਦੱਸਿਓ ਵੀ ਇਹਦੇ 'ਚ ਕਿੰਨੀ ਕੁ ਸੱਚਾਈ ਹੈ।
ਇਹ ਪੂਰੀ ਸੱਚਾਈ ਹੈ ਜੀ।
ਕੀ ਮਸਲਾ ਕੀ ਬਣ ਗਿਆ ਜ਼ਮੀਨ ਦਾ ਇਹ?
ਜ਼ਮੀਨ ਦਾ ਮਸਲਾ ਸਾਡਾ ਖਾਨਦਾਨੀ ਕੇਸ ਚੱਲਦਾ ਸੀ ਜੀ।
ਜੀ, ਕਿਹਦੇ ਨਾਲ ਇਸ ਕੇਸ ਦੇ ਵਿੱਚ ਤੁਸੀਂ ਕਿਹਨੂੰ ਮੰਨਦੇ ਹੋ ਜਿਨ੍ਹਾਂ ਨੇ ਜ਼ਮੀਨ ਤੇ ਕਬਜ਼ਾ ਕੀਤਾ?
ਜੋਰਾ ਸਿੰਘ ਮਾਨ ਜੀ, ਐਮਪੀ ਰਿਹਾ ਜੀ।
ਜੀ। ਸਰਕਾਰ ਕਿਹਦੀ ਸੀ ਉਸ ਵੇਲੇ?
ਅਕਾਲੀ ਸਰਕਾਰ ਸੀ ਜੀ।
ਜੀ।
ਉਦੋਂ ਇਹ ਸਾਡਾ ਖਾਨਦਾਨੀ ਕੇਸ ਚੱਲਦਾ ਸੀ, ਉਹਦੇ ਵਿੱਚ ਇਹਨਾਂ ਨੇ ਮੁਖਤਿਆਰਨਾਮਾ ਲੈ ਕੇ ਦੋ ਹਜ਼ਾਰ ਛੇ ਸੱਤ ਦੇ ਵਿੱਚ ਇਹ ਜ਼ਮੀਨ 'ਤੇ ਕਬਜ਼ਾ ਕਰਨ ਆ ਗਏ ਸੀ।
ਜੀ ਜੀ।
ਸਾਡੀ ਪਿੰਡ ਨੇ ਅਤੇ ਪ੍ਰਸ਼ਾਸਨ ਨੇ ਮਦਦ ਕੀਤੀ, ਜਿਸ ਕਰਕੇ ਇਹਨਾਂ ਨੂੰ ਇੱਥੋਂ ਖਾਲੀ ਜਾਣਾ ਪਿਆ।
ਅੱਛਾ, ਉਸ ਤੋਂ ਬਾਅਦ ਫਿਰ ਅਕਾਲੀ ਦਲ ਦੀ ਸਰਕਾਰ ਆ ਗਈ ਸੱਤਾ 'ਚ, ਉਸ ਤੋਂ ਬਾਅਦ ਕੀ ਹੋਇਆ ਤੁਹਾਡੇ ਨਾਲ?
ਹਾਂਜੀ,
ਉਦੋਂ ਵੀ ਅਕਾਲੀ ਦਲ ਦੀ ਸਰਕਾਰ
ਉਹ ਉਦੋਂ ਵੀ ਅਕਾਲੀ ਦਲ ਦੀ ਸਰਕਾਰ ਹੀ ਸੀ ਜੀ।
ਜੀ। ਤੇ ਉਸ ਤੋਂ ਬਾਅਦ ਫਿਰ ਕੀ ਕੀਤਾ ਗਿਆ ਤੁਹਾਡੇ ਨਾਲ?
ਉਦੋਂ ਬਾਅਦ ਇਹ ਕੇਸ ਚੱਲੀ ਗਿਆ, ਸਟੇ ਦੇ ਵਿੱਚ ਹੀ ਇਹ ਆਏ ਸੀ।
ਨਹੀਂ ਜੀ, ਜਿਹੜੇ ਬੰਦਿਆਂ ਤੇ ਪਰਚੇ ਪਵਾਏ ਬਾਰਾਂ ਬਾਰਾਂ ਸਾਲ ਲੋਕਾਂ ਨੇ ਜੇਲ੍ਹਾਂ 'ਚ ਕੱਟ ਲਏ।
ਹਾਂਜੀ, ਇਹ ਇਹਨਾਂ ਨੇ ਜਦੋਂ ਕਬਜ਼ੇ ਤੇ ਆ ਗਏ ਜੀ ਤੇ ਮੁੜ ਕੇ ਮੇਰੇ ਮੇਰਾ ਭਰਾ ਹੀ ਹੈ ਜੀ ਕੌਰ ਸਿੰਘ, ਇਹਦੀ ਮੈਡੀਕਲ ਸਟੋਰ ਦੀ ਉੱਥੇ ਦੁਕਾਨ ਸੀ ਤੇ ਉਹ ਇਹਨਾਂ ਨੇ ਮੁੜ ਕੇ ਇਹਦੇ ਤੇ ਪਾਊਡਰ ਪਾ ਕੇ ਤੇ।
ਜੀ। ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਸੀ ਉਸ ਵੇਲੇ ਜਦੋਂ ਤੀਹ ਕਿੱਲੇ ਜ਼ਮੀਨ ਇਹਨਾਂ ਨੇ ਨਾ ਕਰਵਾ ਲਈ ਆਪਦੇ?
ਸ਼੍ਰੋਮਣੀ ਅਕਾਲੀ ਦਲ ਜੀ।
ਅੱਛਾ, ਤੁਸੀਂ ਅਕਾਲੀ ਦਲ ਨਾਲ ਹੀ ਜੁੜੇ ਹੋਏ ਸੀ ਤੇ ਅਕਾਲੀਆਂ ਨੇ ਹੀ ਤੁਹਾਡੇ ਨਾਲ ਐਂ ਕਰ ਲਿਆ।
ਹਾਂਜੀ,
ਮੁੱਢ ਤੋਂ ਹੀ ਅਕਾਲੀ ਦਲ।
ਜੀ।
ਮੁੱਢ ਤੋਂ ਹੀ ਅਕਾਲੀ ਦਲ ਆ ਜੀ। ਮੇਰੇ ਪਾਪਾ ਜੀ ਨੇ ਜੇਲ੍ਹ ਵੀ ਕੱਟੀ ਆ ਪ੍ਰਕਾਸ਼ ਸਿੰਘ ਬਾਦਲ ਨਾਲ ਜੀ।
ਕਿਹਦੇ ਨਾਲ ਕੱਟੀ ਹੈ ਜੀ? ਜੀ ਬਿਲਕੁਲ, ਦੱਸ ਰਹੇ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਜੇਲ੍ਹਾਂ ਕੱਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਰਹੇ ਨੇ, ਪਰ ਕਿਸ ਤਰੀਕੇ ਨਾਲ ਤੀਹ ਕਿੱਲੇ ਜ਼ਮੀਨ ਦਾ ਇਹ ਵਿਵਾਦ ਇਹਨਾਂ ਲੋਕਾਂ ਨਾਲ ਹੋ ਗਿਆ। ਪਿੰਡ ਦੀ ਸੰਗਤ ਹੋਰ ਵੀ ਜੁੜੀ ਹੈ, ਤੁਹਾਡੇ ਤੱਕ ਸਾਰਿਆਂ ਦੀ ਗੱਲਬਾਤ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬ੍ਰਦਰ, ਕੀ ਨਾਮ ਜੀ ਤੁਹਾਡਾ?
ਅੰਗਰੇਜ਼ ਸਿੰਘ।
ਅੰਗਰੇਜ਼ ਬਾਈ ਜੀ, ਇਹ ਦੱਸਿਓ ਵੀ ਜਿਹੜੀਆਂ ਦੋ ਬੰਦਿਆਂ ਨੇ ਗੱਲਾਂ ਦੱਸੀਆਂ, ਇਹਦੇ ਚ ਕਿੰਨਾ ਕੁ ਝੂਠ ਆ, ਕਿੰਨਾ ਕੁ ਸੱਚ ਆ?
ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ, ਜਮਾਂ ਸੱਚ ਹੈ ਇਹ।
ਇਹ ਤੀਹ ਕਿੱਲੇ ਜ਼ਮੀਨ ਪਿੱਛੇ ਇਹਨਾਂ ਦੇ ਮੁੰਡੇ ਨੇ ਬਾਰਾਂ ਸਾਲ ਜੇਲ੍ਹ ਚ ਲਵਾਤੇ।
ਉਹ ਫਿਰ ਮੈਂਟਲੀ ਹਰਾਸਮੈਂਟ ਕਰਦੀ ਹੈ ਜੀ, ਜਿਵੇਂ ਪੋਲੀਟੀਕਲ ਪ੍ਰੈਸ਼ਰ। ਅਸੀਂ ਆਮ ਬੰਦੇ ਆ, ਗਰੀਬ ਬੰਦੇ ਆ, ਸਾਡੇ ਸਾਡਾ ਤੇ ਉਹਨਾਂ ਦਾ ਮੇਲ ਹੀ ਕੋਈ ਨਹੀਂਗਾ।
ਪਰਚਾ ਕਿਹੜੀ ਸਰਕਾਰ 'ਚ ਹੋਇਆ ਸੀ?
ਪਰ ਤਾਂ ਅਕਾਲੀ ਦਲ ਸਰਕਾਰ 'ਚ ਜੀ। ਹਾਂ,
ਅੱਛਾ, ਤੇ ਇਹ ਹੁਣ ਜਿਹੜੀ ਤੀਹ ਕਿੱਲੇ ਜ਼ਮੀਨ ਨਾ ਕਰਾਈ ਸੀ, ਇਹਦੇ ਵਿੱਚ ਜਿਹੜੇ ਅੱਜ ਆਪਣੇ ਉਮੀਦਵਾਰ ਆ ਲੋਕ ਸਭਾ ਦੇ, ਇਹ ਕਿੱਥੇ ਕੁ ਸਟੈਂਡ ਕਰਦੇ ਆ? ਕੋਈ ਰੋਲ ਹੈ ਕਿ ਨਹੀਂ ਹੈ ਇਹਦਾ?
ਫੁੱਲ ਲਾ ਫੁੱਲ ਰੋਲ ਆ ਜੀ। ਤੁਸੀਂ ਆ ਇੰਤਕਾਲ ਲੈ ਲਓ, ਰਜਿਸਟਰੀਆਂ ਲੈ ਲਓ, ਨਾ ਕਰਵਾਈ ਬੈਠੇ ਆਪਦੇ। ਇੱਕ ਗੋਗੀ ਅਕਾਲ ਕੱਢਦਾ, ਉਹ ਦਿਹਾਤੀ ਪ੍ਰਧਾਨ ਕੇ ਕੁਛ ਅਕਾਲੀ ਦਲ ਦਾ ਬਣਾਇਆ, ਗਰੁੱਪ ਬਣਾਇਆ ਇਹਨਾਂ ਦਾ, ਗੈਂਗ ਆ ਪੂਰਾ ਜੀ।
ਜੀ। ਅੱਛਾ, ਉਦੇਕਰਨ ਪਿੰਡ 'ਚ ਕਾਫੀ ਲੋਕ ਆ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਜੇਲ੍ਹਾਂ 'ਚ ਰਹੇ, ਤੁਹਾਡਾ ਵੀ ਕੋਈ ਰਿਹਾ ਸੀ ਕੋ?
ਮੇਰਾ ਹਾਂ ਦਾਦਾ ਨਰਿੰਜਨ ਸਿੰਘ ਨੰਬਰਦਾਰ ਮੇਰਾ ਦਾਦਾ ਲੱਗਦਾ ਸੀਗਾ ਜੀ, ਉਹ ਉਹਨੇ ਵੀ ਜੇਲ੍ਹ ਕੱਟੀ ਹੈ ਨਾਭਾ ਜੇਲ੍ਹ ਚ।
ਅੱਛਾ ਜੀ।
ਹਰਹੰਸ ਸਿੰਘ ਫੱਤਣ ਵਾਲਾ ਵੱਡਾ ਜਥਾ ਲੈ ਗਏ ਸੀ, ਇਹਨਾਂ ਨਾਲ ਸੀਗੇ।
ਬਾਦਲ ਦਲ ਦੇ ਜਿਹੜਾ ਸਮਰਥਨ ਵਿੱਚ ਜੇਲ੍ਹਾਂ ਕੱਟੀਆਂ ਤੋਂ
ਹਾਂਜੀ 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 ਅਸੀਂ ਮੁੱਢ ਤੋਂ ਜੰਮੇ ਹੀ ਅਕਾਲੀ ਹਾਂ ਜੀ, ਅਸੀਂ ਸੀ ਅਕਾਲੀ।
ਤੁਹਾਡੇ ਨਾਲ ਵੀ ਇਹ ਠੱਗੀ ਮਾਰ ਗਏ?
ਹਾਂਜੀ ਹਾਂਜੀ ਸਾਡੀ ਸੁਖਬੀਰ ਸਿੰਘ ਬਾਦਲ ਨਾਲ ਵੀ ਇਹ ਗੱਲ ਹੋਈ ਸੀ। ਅਸੀਂ ਆਖਿਆ ਜੀ ਜੇ ਅਕਾਲੀ ਦਲ ਨੂੰ ਲੋੜ ਆ, ਅਸੀਂ ਤਾਂ ਅਕਾਲੀ ਦਲ ਦੇ ਵਰਕਰ ਆ ਤੇ ਅਕਾਲੀ ਦਲ ਸਾਡੀ ਜ਼ਮੀਨ ਲਵੇ, ਉਹ ਨਾ ਲੈਣ।
ਜੀ।
ਠੀਕ ਹੈ ਨਾ ਜੀ? ਅਕਾਲੀ ਦਲ ਨੂੰ ਲੋੜ ਆ, ਅਸੀਂ ਵੀ ਅਕਾਲੀ ਦਲ 'ਚ ਜੰਮੇ ਆ ਤੇ ਅਕਾਲੀ ਦਲ ਸਾਡੀ ਲੈ ਲੇ। ਇਹ ਇਹ ਇਹਨਾਂ ਦਾ ਕੀ ਹੱਕ ਹੈ ਇਹਨਾਂ ਦਾ? ਸਾਡੀ ਅਸੀਂ ਗਰੀਬ ਬੰਦੇ ਸੀ, ਸਾਡਾ ਕੇਸ ਚੱਲੀ ਜਾਂਦਾ ਸੀਗਾ। ਕੇਸ ਦੇ ਵਿੱਚ ਮਾਲ ਵਿਭਾਗ ਨਾਲ ਮਿਲ ਮੁਲ ਕੇ ਇਹਨਾਂ ਨੇ ਜੀ ਆਉਣ ਵਿੱਚ ਸਟੇ ਦੇ ਤੇ ਕਰਾ ਲਿਆ ਇੰਤਕਾਲ, ਕਰਾ ਕੇ ਤੇ ਨਾਲ ਦੀਆਂ ਰਜਿਸਟਰੀ ਕਾਲੀ ਵਾਹੁਣ ਆ ਗਏ ਸੀ ਵਾਂ ਇਹ ਤਾਂ ਜ਼ਮੀਨ।
ਫਿਰ ਉਸ ਤੋਂ ਬਾਅਦ ਪਰਚਿਆਂ 'ਚ ਉਲਝਾ ਲਿਆ ਗਿਆ।
ਪਰਚਾ ਚ ਹਲਜਾਇਆ ਜੀ, ਆ ਤੁਹਾਡੇ ਸਾਹਮਣੇ ਹੀ ਆ ਬਾਰਾਂ ਸਾਲ।
ਇੱਕੋ ਦੱਸ ਰਹੇ ਸੀ ਵੀ ਕਤਲ ਦਾ ਕੇਸ ਸੀ ਕਿਤੇ, ਕਤਲ ਕਿਤੇ ਹੋਇਆ ਤੇ ਚੱਕ ਕੇ ਸੀਆਈਏ ਕੌਰੇ ਨੂੰ ਕੁੱਟਿਆ ਗਿਆ।
ਹਾਂ ਹਾਂ ਇੱਥੇ ਸੀਏ ਸਟਾਫ 'ਚ ਜੀ। ਮਤਲਬ ਇਹ ਹੈ ਨਾ ਜੀ, ਕਿਤੇ ਵੀ ਕੋਈ ਗੱਲ ਹੋ ਜੇ ਸਾਨੂੰ ਉਹਨਾਂ ਵੱਲੋਂ ਵਿੱਚ ਕਰ ਹੀ ਦਿੰਦੇ ਆ, ਕਿਉਂਕਿ ਪੋਲੀਟੀਕਲ ਬੰਦੇ ਆ ਜੀ।
ਇੱਕ ਮਿੰਟ ਜੀ, ਕੌਰੇ ਜੀ ਕੋਲ ਜਾਵਾਂ। ਕੌਰੇ ਭਾਈ, ਜਿਹੜਾ ਮਰਡਰ ਹੋਇਆ ਸੀ ਉਹਦੇ ਵਿੱਚ ਸੀਆਈਏ ਤੁਹਾਨੂੰ ਲਿਆਏ ਸੀ ਕਿ ਅਫਵਾਹਾਂ ਹੀ ਆ ਇਹ?
ਮਰਡਰ ਹੋਇਆ ਸੀ ਜੀ ਉੱਥੇ ਆਪਣੇ ਬੱਸ ਅੱਡੇ ਕੋਲੇ, ਉਹ ਹੈਗਾ ਦਫ਼ਤਰ ਕਲਾਕਾਰਾਂ ਦੇ, ਉੱਥੇ ਡਾਂਸਰ ਸੀ, ਉੱਥੇ ਬੰਦਾ ਮਰ ਗਿਆ ਸੀ।
ਜੀ।
ਉਹਦੇ ਵਿੱਚ ਮੈਨੂੰ ਫੜ ਲਿਆ ਸੀ ਇਹਨਾਂ ਨੇ।
ਜੀ।
ਬਲ ਮੈਨੂੰ ਸ਼ਾਮ ਤੱਕ ਛੱਡਤਾ ਸੀ।
ਕਿੰਨੇ ਦਿਨ ਫਿਰ ਸੀਆਈਏ ਰਹੇ? ਕੁਛ ਕੋਈ ਗਲਤ ਹੋਇਆ ਤੁਹਾਡੇ ਨਾਲ?
ਹਾਂ, ਇੰਟਰੋਗੇਟ ਕੀਤਾ ਸੀ।
ਇੰਟਰੋਗੇਟ ਕੀਤਾ ਤੇ ਕੁਝ ਧਮਕੀ ਵੀ ਦਿੱਤੀ ਹੋਣੀ ਵੀ ਤੇਰੇ ਤੇ ਕਤਲ ਪਾ ਦਿਆਂਗੇ ਕਿ ਨਹੀਂ?
ਹਾਂਜੀ। ਕਹਿੰਦੇ ਸੀ ਜੀ ਕਤਲ ਪਾ ਦਿਆਂਗੇ।
ਬਚਾਅ ਕਿਉਂ ਹੋ ਗਿਆ ਫਿਰ ਉੱਥੇ?
ਬਜਾ ਫਿਰ ਆਸੇ ਪਾਸੇ ਸਭ ਲੋਕਾਂ ਨੂੰ ਪਤਾ ਸੀਗਾ।
ਕਿਸੇ ਇਮਾਨਦਾਰ ਪੁਲਿਸ ਅਧਿਕਾਰੀ ਨੇ ਵੀ ਵਿੱਚ ਰੋਲ ਨਿਭਾਇਆ ਕਿ ਸਾਰੇ ਇੱਕੋ ਜਿਹੇ ਸੀ ਉੱਥੇ
ਨਹੀਂ, ਹੈਗੇ ਸੀ ਪੁਲਿਸ ਵਾਲੇ ਹਾਂ, ਉਹ ਕਹਿੰਦੇ ਵੀ ਨਜਾਇਜ਼ ਹੈ, ਇਹਦਾ ਕੋਈ ਰੋਲ ਨਹੀਂ ਗਾ ਵਿੱਚ, ਇਹਦਾ ਇਹਦੀ ਦੁਕਾਨ ਪਾਸੇ ਆ, ਇਹਦਾ ਰੋਲ ਹੀ ਨਹੀਂ ਗਾ ਇਹ 'ਚ।
ਜਿਨ੍ਹਾਂ ਨੇ ਬਚਾਅ ਵੀ ਕੀਤਾ? ਬਿਲਕੁਲ ਜੀ, ਜਿੱਥੇ ਕੁਝ ਭ੍ਰਿਸ਼ਟਾਚਾਰੀਆਂ ਦੀ ਗੱਲ ਆਉਂਦੀ ਹੈ ਪੁਲਿਸ ਦੇ ਚਿਹਰਿਆਂ ਦੀ, ਉੱਥੇ ਲੋਕ ਹੈ ਪੁਲਿਸ ਦੇ ਨੇਕ ਚਿਹਰਿਆਂ ਦੀਆਂ ਵੀ ਤਸੱਲੀਆਂ ਦੇ ਰਹੇ ਨੇ। ਇੱਕ ਵਾਰ ਫਿਰ ਤੋਂ ਵੀਰ ਜੀ ਨਾਲ ਜੁੜਾਂਗੇ।
ਹਾਂਜੀ।
ਬ੍ਰਦਰ, ਹੁਣ ਫਿਰ ਇਹ ਕੇਸ ਕਿੱਥੇ ਖੜਾ ਜਿਹੜਾ ਤੀਹ ਕਿੱਲੇ ਜ਼ਮੀਨ ਦਾ ਸੀ?
ਕੇਸ ਇੱਕ ਤਾਂ ਜੀ ਸਾਡੇ ਕੋਲੇ ਹਾਈ ਕੋਰਟ ਦਾ ਸਟੇ ਹੈ, ਜਿਹੜੀ ਪਾਵਰ ਅਟਾਰਨੀ ਨੇ ਬੈਕ ਡੇਟ 'ਚ ਗਲਤ ਡੇਟ 'ਚ, ਮਤਲਬ ਨਾ ਪਿੱਛੇ ਡੇਟ 'ਚ ਜਿਹੜਾ ਸਾਡੇ ਨਾਲ ਐਗਰੀਮੈਂਟ ਹੋਇਆ ਸੀ, ਤੁਹਾਨੂੰ ਪਤਾ ਹੋਊਗਾ, ਉਹ ਬੈਕ ਡੇਟ ਵਿੱਚ ਇਹਨਾਂ ਨੇ ਬਣਾ ਕੇ ਤੇ ਗਲਤ, ਉਹਦਾ ਤਾਂ ਹਾਈ ਕੋਰਟ ਦਾ ਸਟੇ ਹੈ।
ਜੀ।
ਜਿਹੜਾ ਅਠਾਈ ਤੀਹ ਕਿੱਲਿਆਂ ਦਾ ਕਰਾਈ ਬੈਠੇ, ਉਹ ਸੁਪਰੀਮ ਕੋਰਟ ਦਾ ਸਟੇ ਸਾਡੇ ਕੋਲੇ।
ਸੁਪਰੀਮ ਕੋਰਟ ਦੇ ਵਿੱਚ ਅੱਗੇ ਹੁਣ ਤਰੀਕ ਵੀ ਕਹਿੰਦੇ ਪੈ ਜਾਣੀ ਹੈ ਇਸ ਕੇਸ ਦੀ, ਆਸ ਹੈ ਮਸਲਾ ਸੋਲਵ ਹੋਣ ਦੀ?
ਹਾਂ, ਇਸੇ ਮਹੀਨੇ 'ਚ ਪੈ ਜੂਗੀ ਜੀ। ਬਿਲਕੁਲ ਆਸ ਹੈ ਜੀ, ਮਾਣ- ਅਦਾਲਤ ਕਰਕੇ ਹੀ ਤੁਸੀਂ ਖੜੇ ਆ, ਸਾਡੇ ਪੈਰ ਲੱਗਣ ਦਿੰਦੇ ਸੀ ਉਹ।
ਜੀ ਬਿਲਕੁਲ, ਦੇਸ਼ ਦੀ ਜਿਹੜੀ ਨਿਆਂਇਕ ਵਿਵਸਥਾ ਹੈ, ਕਾਨੂੰਨ ਪ੍ਰਣਾਲੀ ਹੈ, ਉਹਦੇ ਵਿੱਚ ਲੋਕਾਂ ਨੂੰ ਵਿਸ਼ਵਾਸ ਹੈ। ਇੱਕ ਵਾਰ ਸਾਰੀ ਪੰਚਾਇਤ ਤੁਸੀਂ ਇਸੇ ਤਰ੍ਹਾਂ ਹੀ ਖੜੇ ਹੋ ਜੀ, ਕੈਮਰਾ ਪਰਸਨ ਸਟਾਰਟਿੰਗ ਤੋਂ ਲੈ ਕੇ ਸਾਰਿਆਂ ਬੰਦਿਆਂ ਨੂੰ ਤੁਹਾਡੇ ਤੱਕ ਰੂਬਰੂ ਕਰਾਉਣਗੇ ਕਿ ਪਿੰਡ ਉਦੈਕਰਨ ਦੀ ਇਹ ਪੰਚਾਇਤ ਹੈ, ਸਾਰੇ ਲੋਕ ਹੈ। ਕਿਸੇ ਵੇਲੇ ਇਹ ਸਾਰੇ ਅਕਾਲੀ ਦਲ ਦਾ ਹਿੱਸਾ ਹੁੰਦੇ ਸਨ, ਤਾਂ ਅਕਾਲੀ ਦਲ ਵੱਲੋਂ ਇਹਨਾਂ ਦੇ ਉੱਪਰ ਜਿਹੜਾ ਜ਼ੁਲਮ ਕੀਤਾ ਗਿਆ ਹੈ ਉਹਦੀ ਇਹ ਪੂਰੀ ਦਾਸਤਾਨ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਚਰਨ ਸਿੰਘ ਜੀ।
ਵੀਰੇ, ਕੀ ਇਹਨਾਂ ਦੇ ਅਕਸਰ ਪਿੰਡ ਦੇ ਰਹਿਣ ਵਾਲੇ ਹੋ, ਜੋ ਦੱਸ ਰਹੇ ਆ ਇਸ ਕਿੰਨੀ ਕੁ ਸੱਚਾਈ ਹੈ ਇਸ ਮਾਮਲੇ 'ਚ?
ਇਹ ਹੰਡਰਡ ਪਰਸੈਂਟ ਸੱਚਾਈ ਹੈ। ਜਿਹੜਾ ਇਹਨਾਂ ਦਾ ਆਪਦਾ ਘਰੇਲੂ ਡਿਸਪਿਊਟ ਸੀਗਾ, ਜਿਹੜਾ ਇਹਦੇ ਵਿੱਚ ਇਹਨਾਂ ਦਾ ਆਪਦਾ ਹੋ ਸਕਦਾ ਉਦੋਂ ਰਾਜੀਨਾਮਾ ਵੀ ਹੋ ਜਾਣਾ ਸੀ, ਤਾਂ ਜਿਹੜਾ ਇਹਨਾਂ ਨੇ ਆਪਦੇ ਨਾਂ ਉਹ ਜ਼ਮੀਨ ਜਿਹੜੀ ਇਹਨਾਂ ਦੇ ਨਾਂ ਹੋ ਜਾਣੀ ਸੀਗੀ।
ਇਹ ਲੱਗਦਾ ਵੀ ਇਹ ਤੀਹ ਕਿੱਲੇ ਜ਼ਮੀਨ ਪਿੱਛੇ ਇੱਕ ਬੰਦਾ ਬਾਰਾਂ ਸਾਲ ਜੇਲ੍ਹ ਚ ਲੱਗ ਗਿਆ, ਸੀ ਆਈ ਏ ਕੁੱਟਿਆ ਗਿਆ, ਸਾਰਾ ਕੁਝ ਉਹਨਾਂ ਦਾ ਭਵਿੱਖ ਰੋਲ ਦਿੱਤਾ।
ਇਹ ਇਸ 'ਚ ਕੋਈ ਦੋ ਰਾਇ ਨਹੀਂ ਆ। ਜਿਹੜੀਆਂ ਇਹ ਜਿਹੜੇ ਝੂਠੇ ਉੱਤੇ ਕੇਸ ਪਾਏ ਗਏ ਆ, ਮੁੜ ਕੇ ਸਾਰਾ ਜਿਹੜਾ ਇਹਨਾਂ ਨੂੰ ਕੇਸ ਵਿੱਚ ਜਿਹੜੇ ਇਹਨਾਂ ਨੇ ਕਬਜ਼ਾ ਕਰਕੇ ਨਾ ਕਰਾ ਕੇ, ਇਹ ਲੋਕ ਸੋਚਦੇ ਸੀ ਵੀ ਜਿਹੜੀਆਂ ਔਨ ਰੋਡ ਤੇ ਕਮਰਸ਼ੀਅਲ ਜ਼ਮੀਨਾਂ ਜਿਹੜੀਆਂ ਜਿਹਦਾ ਡਿਸਪਿਊਟ ਹੈ, ਉਹ ਚੱਕ ਲੈਂਦੇ ਸੀਗੇ, ਨਾ ਕਰਾ ਲੈਂਦੇ ਸੀ ਤੇ ਧੱਕੇ ਨਾਲ ਜਿਹੜੇ ਉੱਥੇ ਕਬਜ਼ੇ ਕਰਦੇ ਸੀ। ਇਹ ਇਹਨਾਂ ਦਾ ਫਿਤਰਤ ਰਹੀ ਹੈ ਜਿਹੜਾ ਇਹ ਅ, ਜੇ ਤਾਂ ਪ੍ਰਮਾਤਮਾ ਦਾ ਸ਼ੁਕਰ ਕਰੋ ਵੀ ਦੁਬਾਰਾ ਅਕਾਲੀ ਦਲ ਨਹੀਂ ਆਇਆ। ਜੇ ਕਿਤੇ ਅਕਾਲੀ ਦਲ ਦੁਬਾਰਾ ਆ ਜਾਂਦਾ ਤੇ ਇਹ ਆਮ ਰੌਲੇ ਕੋਠੀਆਂ ਦੇ ਕਬਜ਼ੇ ਹੋਰਾਂ ਦੇ ਇਹ ਆਮ ਹੋਣੇ ਸੀ। ਇਹ ਲੋਕਾਂ ਦੇ ਮਗਰੋਂ ਗੁਲਾਮ ਉਹ ਲਾਹਤੀ ਲੋਕਾਂ ਨੇ, ਫ- ਜਿਹੜਾ ਦੋ ਹਜ਼ਾਰ ਬਾਈ ਚ ਫਤਵਾ ਦਿੱਤਾ ਇਹ ਲਾਹ ਤੇ, ਤੇ ਸ਼ੁਕਰ ਆ ਪ੍ਰਮਾਤਮਾ ਦਾ ਪੰਜਾਬ ਚੋਂ ਜਿਹੜੇ ਇਹ ਗਏ ਹੈ। ਇੱਥੇ ਹੁਣ ਵੀ ਇਹਨਾਂ ਨੂੰ ਜਿਹੜਾ ਵੀ ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਚਾਹੀਦੀਆਂ।
ਇੱਕ
ਇਹ ਜਿਹੜਾ ਉਦੈਕਰਨ ਦੀ ਜ਼ਮੀਨ ਹੈ, ਉਹਦੇ ਤੇ ਇਹ ਜਿਹੜਾ ਇਹਨਾਂ ਨੇ ਇਹਨਾਂ ਦੀ ਜ਼ਮੀਨ ਤੇ ਅ, ਅ, ਕਬਜ਼ਾ ਕਰਨ ਆਏ ਹੈ। ਦੋ ਹਜ਼ਾਰ ਇਹ ਛੇ ਸੱਤ ਦੀ ਗੱਲ ਹੈ, ਜਦੋਂ ਇਹ ਆਏ ਆ ਉਦੋਂ।
ਮੈਂ ਆਪ ਇੱਥੇ ਪੰਜਾਬ ਪੁਲਿਸ ਸੀਗਾ ਤੇ ਮੈਂ ਉਦੋਂ ਸਦਰ ਐਸਐਚਓ ਨਾਲ ਰਾਜਨ ਪਰਮਿੰਦਰ ਨਾਲ ਗਨਮੈਨ ਸੀਗਾ, ਤੇ ਮੈਨੂੰ ਆਂਹਦਾ ਵੀ ਤੁਹਾਡੇ ਪਿੰਡ ਦਾ ਕੋਈ ਡਿਸਪਿਊਟ ਹੈ, ਉਹ ਕਬਜ਼ਾ ਕਰਨ ਆਏ ਆ ਤੇ ਆਂਹਦਾ ਭਜਾਉਣੇ ਆ। ਮੁੜ ਕੇ ਫਿਰ ਇੱਥੇ ਸਾਰੇ ਕੁੱਟ-ਕੁੱਟ ਭਜਾਏ, ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਨੂੰ ਉੱਥੋਂ ਭਜਾਇਆ ਗਿਆ ਤੇ ਜਿਹੜਾ ਵੀ ਉਹ tractor ਛੱਡ ਕੇ ਹੋਰ ਸਾ- ਟਰਾਲੀਆਂ ਛੱਡ ਕੇ ਇੱਥੇ ਜਿਹੜੇ ਮੁੜ ਕੇ ਮੈਂ ਆਪ ਖੁਦ ਗਵਾਹ ਉਹਦੇ ਵਿੱਚ ਜਿਹੜੇ ਇਹਨੂੰ ਸਾਰਿਆਂ ਨੂੰ ਭਜਾਇਆ ਗਿਆ, ਕੁੱਟ-ਕੁੱਟ ਉੱਥੇ ਭਜਾਇਆ ਗਿਆ, ਡਾਂਗਾ ਮਾਰ ਕੇ ਜਿਹੜੇ ਇਹਨਾਂ ਦੇ ਬੰਦੇ ਸੀਗੇ ਜੀ। ਇਹ ਇੱਕ ਸੌ ਇੱਕ ਪਰਸੈਂਟ ਸੱਚਾਈ ਹੈ ਇਹ ਜੀ।
ਜੀ, ਇੱਕ ਵਾਰੀ ਅ, ਬਾਈ ਕੌਰਾ ਜੀ ਨਾਲ ਜੁੜਾਂਗੇ। ਕੌਰੇ ਜੀ, ਤੁਸੀਂ ਜੇਲ੍ਹ 'ਚ ਵੀ ਰਹਿ ਕੇ ਆਏ ਹੋ, ਮੁਕੱਦਮਾ ਝੂਠਾ ਸੀ ਸੱਚਾ ਸੀ, ਅਸੀਂ ਉਸ ਪਾਸੇ ਨਹੀਂ ਜਾਂਦੇ, ਪਰ ਇੱਕ ਛੋਟਾ ਜਿਹਾ ਸਵਾਲ ਹੈ, ਮੌਜੂਦਾ ਸਰਕਾਰ ਦੀ ਜੇਲ੍ਹ ਵਿਵਸਥਾ ਤੇ ਇਸ ਤੋਂ ਪਹਿਲੀਆਂ ਸਰਕਾਰਾਂ ਦੇ ਜੇਲ੍ਹ ਦੇ ਪ੍ਰਬੰਧਾਂ ਦਾ ਬਿਲਕੁਲ ਸੱਚੋ ਸੱਚ ਬਿਆਨ ਕਰਕੇ ਦੱਸਿਓ।
ਜਿਹੜੇ ਪਹਿਲਾਂ ਸੀ ਜੀ, ਪਹਿਲਾਂ ਤਾਂ ਕੋਈ ਕੁਛ ਨਹੀਂ ਸੀ ਉੱਥੇ, ਨਾ ਕੋਈ ਚੱਜ ਦੀ ਦਾਲ ਸੀ, ਨਾ ਕੋਈ ਰੋਟੀ ਸੀ।
ਜੀ ਜੀ।
ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਜਦੋਂ ਦਾ ਰਾਜ ਬਦਲਿਆ ਤੇ ਉਹ ਤੋਂ ਫਿਰ ਸਬਜ਼ੀਆਂ ਆਉਣ ਲੱਗ ਗਈਆਂ ਜੀ। ਹੁਣ ਕਿਸੇ ਨੂੰ ਆਪਦਾ ਤੜਕਾ ਲਾਉਣ ਦੀ ਵੀ ਨਹੀਂ ਉੱਥੇ ਲੋੜ, ਇੰਨਾ ਵਧੀਆ ਇੰਨਾ ਵਧੀਆ ਖਾਣਾ ਦਿੰਦੇ ਆ ਜੀ।
ਹੁਣ ਫਿਰ ਚੋਣਾਂ ਦਾ ਮਾਹੌਲ ਹੈ ਜੀ, ਕੀ ਫੈਸਲਾ ਕੀਤਾ ਪਿੰਡ ਨੇ?
ਪਿੰਡ ਦੇ ਅਸੀਂ ਉਹਦੇ ਨਾਲ ਕਾਕੇ ਬਰਾੜ ਬੰਨੀ ਆ ਜੀ, ਭਗਵੰਤ ਮਾਨ ਦੀ ਸਰਕਾਰ।
ਅ, ਭਗਵੰਤ ਮਾਨ ਦੀ ਸਰਕਾਰ ਬੰਨੀ।
ਹਾਂ ਜੀ।
ਤੇ ਅਕਾਲੀ ਦਲ ਨਾਲ ਲੋਕਾਂ ਦਾ ਕਿਹੋ ਜਿਹਾ ਵਿਚਾਰ ਹੈ, ਕੀ ਕਹਿੰਦੇ ਆ ਲੋਕ ਹੁਣ ਅਕਾਲੀ ਦਲ ਬਾਰੇ?
ਅਕਾਲੀ ਦਲ ਨੂੰ ਤਾਂ ਮਾੜਾ ਹੀ ਕਹਿੰਦੇ ਆ ਜੀ।
ਜੀ ਬਿਲਕੁਲ, ਇਹ ਸੀ ਪਿੰਡ ਉਦੇਕਰਨ ਦੀ ਇੱਕ ਬਿਲਕੁਲ ਜ਼ਮੀਨੀ ਰਿਪੋਰਟ। ਇਸੇ ਤਰ੍ਹਾਂ ਦੀਆਂ ਹੋਰ ਮਹੱਤਵਪੂਰਨ ਜਾਣਕਾਰੀਆਂ ਲੈ ਕੇ ਤੁਹਾਡੇ ਤੱਕ ਪਹੁੰਚਾਉਣ ਦੇ ਪਾਬੰਦ ਰਵਾਂਗੇ। ਉਦੋਂ ਤੱਕ ਲਈ ਮੈਨੂੰ ਇਸ ਸ਼ਾਂਤ ਨੂੰ ਦਿਓ ਇਜਾਜ਼ਤ, ਧੰਨਵਾਦ।